ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ DESI FARMING YouTube channel ਤੇ। ਇਹ ਬਾਸਪਤੀ ਵਾਲੀ ਵੱਟ ਆ, ਆਪਾਂ ਇਹਦੇ ਤੇ ਟਰਾਇਲ ਦੇ ਤੌਰ ਤੇ ਮੂਲੀਆਂ ਲਗਾਈਆਂ ਸੀ, ਜੋ ਕਿ ਆਪਾਂ 29 ਜੁਲਾਈ ਨੂੰ ਲਾਈਆਂ। ਅੱਜ 3 ਅਗਸਤ ਆ। ਇੱਕ ਵਾਰ ਤਾਂ ਬਹੁਤ ਸ਼ਾਨਦਾਰ ਉੱਗ ਰਹੀਆਂ ਮੂਲੀ ਆ। ਆਪਾਂ ਇਹ ਟਰਾਇਲ ਦੇ ਤੌਰ ਤੇ ਵਰਤ ਕੇ ਵੇਖਿਆ ਵੀ ਕੀ ਇੰਨੀ ਗੇਤੀ ਮੂਲੀ ਆ ਜਿਹੜੀ ਉਹ ਆਪਾਂ ਆਪਣੇ ਝੋਨੇ ਜਾਂ ਬਾਸਪਤੀ ਵਾਲੀ ਵੱਟ ਤੇ ਲਗਾ ਕੇ ਹੋ ਸਕਦੀ ਆ। ਤੇ ਇਦੋਂ ਪਹਿਲਾਂ ਆਪਾਂ ਕਦੇ ਇੰਨੀ ਗੇਤੀ ਮੂਲੀ ਨਹੀਂ ਲਗਾਈ ਸੀ। ਇਸ ਵਾਰ ਆਪਾਂ ਘਰੇ ਖਾਣ ਵਾਸਤੇ ਟਰਾਇਲ ਦੇ ਤੌਰ ਤੇ ਇੱਕ ਵੱਟ ਉੱਪਰ ਮੂਲੀ ਲਗਾਈ ਆ, ਜੋ ਕਿ ਆ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਵਧੀਆ ਉੱਗਰੀ ਆ ਇਸ ਟਾਈਮ। ਹੁਣ ਦੇਖਦੇ ਆ ਅੱਗੇ ਅੱਗੇ ਤੁਹਾਨੂੰ ਆਪਾਂ ਦੱਸਦੇ ਰਵਾਂਗੇ ਬਈ ਕੀ ਇਹ ਮੂਲੀ ਕਾਮਯਾਬ ਹੁੰਦੀ ਆ ਜਾਂ ਨਹੀਂ ਹੁੰਦੀ। ਇੱਕ ਐਤਕੀ ਮੌਸਮ ਨੇ ਵੀ ਸਾਥ ਦਿੱਤਾ, ਮੂਲੀ ਲਗਾਉਣ ਤੋਂ 2 ਦਿਨ ਬਾਅਦ ਹੀ ਬਾਰਿਸ਼ ਹੋ ਗਈ ਸੀ। 2 ਦਿਨ ਹਲਕੀ ਫੁਲਕੀ ਝੜੀ ਜਿਹੀ ਟਾਈਪ ਰਿਹਾ, ਠੰਡਾ ਰਿਹਾ ਮੌਸਮ, ਜਿਹਦਾ ਕਰਕੇ ਇਹ ਬਹੁਤ ਹੀ ਜ਼ਿਆਦਾ ਵਧੀਆ ਉੱਗਰੀ ਆ। ਤੇ ਇਸ ਟਾਈਮ ਤਾਂ ਮੂਲੀ ਬਹੁਤ ਸੋਹਣੀ ਦਿਖਾਈ ਦੇ ਰਹੀ ਆ, ਤੁਸੀਂ ਵੀ ਦੇਖ ਸਕਦੇ ਹੋ। ਇਹ ਆਪਾਂ ਟਰਾਇਲ ਦੇ ਤੌਰ ਤੇ ਬਾਸਪਤੀ ਵਾਲੀ ਵੱਟ ਉੱਪਰ ਲਗਾਈ ਆ। ਬਾਕੀ ਆਪਾਂ ਤੁਹਾਨੂੰ ਅੱਗੇ ਦੀ ਅੱਗੇ ਜਾਣਕਾਰੀ ਦਿੰਦੇ ਰਵਾਂਗੇ ਵੀ ਇਹ ਕਿਵੇਂ ਆ, ਕਾਮਯਾਬ ਹੁੰਦੀ ਆ ਜਾਂ ਨਹੀਂ ਹੁੰਦੀ, ਜਾਂ ਗਰੋਥ ਕਰੂਗੀ ਜਾਂ ਨਹੀਂ ਕਰੂਗੀ। ਠੀਕ ਹੈ ਜੀ, ਧੰਨਵਾਦ ਦੋਸਤੋ।